ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਛੋਟਾ ਜਿਹਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਕੱਲ੍ਹ ਰਾਕੇਸ਼ ਸ਼ਰਮਾ ਜੀ ਦੇ ਸੱਦੇ ਤੇ ਅਸੀਂ ਪਹੁੰਚੇ ਜੀ ਮੰਡੀ ਡੱਬਵਾਲੀ, ਉਹਨਾਂ ਦੇ ਗੈਸਟ ਹਾਊਸ ਤੇ Kumari selja ਜੀ ਦੀ ਜਿੱਤ ਲਈ ਉਹਨਾਂ ਨੂੰ ਵਧਾਈ ਦੇਣ, ਤੇ ਸਾਨੂੰ ਉਹਨਾਂ ਨੇ ਆਪਣੇ ਮੰਦਰ ਦੇ ਵਿੱਚ ਇਨਵਾਈਟ ਕੀਤਾ। ਸੋ ਅਸੀਂ ਉਹਨਾਂ ਨੂੰ ਬੁੱਕਾ ਭੇਟ ਕੀਤਾ ਜੀ। ਫਿਰ ਉਹਨਾਂ ਦੀ ਗੈਸਟ ਹਾਊਸ ਦੀਆਂ ਪੌੜੀਆਂ ਚੜ੍ਹੇ। ਸ਼ਰਮਾ ਜੀ ਵੇਖੋ, ਮੇਰੇ ਨਾਲ ਸ਼ਰਮਾ ਜੀ ਆ ਰਹੇ ਆ, ਪੌੜੀਆਂ ਚੜ੍ਹ ਰਹੇ ਆ, ਤੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ ਪਤਵੰਤੇ ਸੱਜਣ, ਜਿਨ੍ਹਾਂ ਦਾ ਇੱਕ ਰੁਤਬਾ ਹੈ, ਇੱਕ ਖਾਸ ਪਹਿਚਾਣ ਹੈ। ਸਾਰੇ ਜਾਣੇ ਮੇਰੇ ਸਤਿਕਾਰਯੋਗ ਹੈ, ਮੇਰੇ ਤੋਂ ਵੱਡੇ ਹੈ ਸਾਰੇ ਜਾਣੇ, ਔਰ ਸ਼ਰਮਾ ਜੀ ਨੂੰ ਉਚੇਚੇ ਤੌਰ 'ਤੇ ਮਿਲਣ ਪਹੁੰਚੇ ਸੀ। ਮੇਰੇ ਨਾਲ ਮੇਰਾ ਮਿੱਤਰ ਪਿਆਰਾ ਕਾਲਾ ਠੇਕੇਦਾਰ ਔਰ ਸਾਰੇ ਨੰਬਰਦਾਰ, ਸਰਪੰਚ, ਜਿੰਨੇ ਵੀ ਪਤਵੰਤੇ ਸੱਜਣ ਸੀ। ਇਹਨਾਂ ਵਰਕਰਾਂ ਨੇ, ਕਾਂਗਰਸੀ ਵਰਕਰ ਇਹ, ਇਹਨਾਂ ਨੇ ਬਹੁਤ ਜ਼ੋਰ ਲਾਇਆ, ਸ਼ੈਲਜਾ ਜੀ ਨੂੰ ਵੱਡੀ ਜਿੱਤ ਦਵਾਈ ਦੋ ਲੱਖ ਅਠਾਹਠ ਹਜ਼ਾਰ ਚਾਰ ਸੌ ਸਤਾਨਵੇਂ ਵੋਟਾਂ 'ਤੇ। ਫਿਰ ਅਸੀਂ ਇੱਕ ਗਰੁੱਪ ਫੋਟੋ ਖਿਚਾਈ। ਉਸ ਤੋਂ ਬਾਅਦ ਕੁਰਸੀਆਂ 'ਤੇ ਬਿਰਾਜਮਾਨ ਹੋਏ ਅਤੇ ਸ਼ਰਮਾ ਜੀ ਨਾਲ ਕੁਛ ਲੋਕਾਂ ਨੇ ਕੀਤਾ ਵਿਚਾਰ ਵਟਾਂਦਰਾ, ਕੁਛ ਸ਼ਰਮਾ ਜੀ ਨੇ ਆਪਣੀਆਂ ਗੱਲਾਂ ਸੁਣਾਈਆਂ, ਕੁਛ ਸਾਡੇ ਸੱਜਣਾਂ ਨੇ ਆਪਣੀਆਂ ਗੱਲਾਂ ਸੁਣਾਈਆਂ। ਪਿਆਰਕ ਮਿਲਣੀ ਇਸੇ ਤਰ੍ਹਾਂ ਜਾਰੀ ਰਹੀ। ਸਾਰੇ ਆਪਣੀਆਂ ਆਪਣੀਆਂ ਗੱਲਾਂ ਕਰਦੇ ਰਹੇ, ਐਨਰਜੀ ਸਾਰਿਆਂ ਦੀ ਵੱਧਦੀ ਗਈ। ਅਤੇ ਉਸ ਤੋਂ ਬਾਅਦ ਸ਼ਰਮਾ ਜੀ ਨੇ ਚਾਹ ਪਾਣੀ ਦਾ ਪ੍ਰਬੰਧ ਪ੍ਰਬੰਧ ਕੀਤਾ ਸੀ। ਕਹਿੰਦੇ ਵੀ ਗੱਲਾਂ ਮਾਰਦੇ ਚਾਹ ਪਾਣੀ ਲੇਟ ਕਰ ਰਹੇ ਸੀ, ਕਿਉਂਕਿ ਗੱਲਾਂ ਕਰਨੀਆਂ ਜ਼ਰੂਰੀ ਸੀ। ਰੁਝੇਵਿਆਂ ਬਾਅਦ ਇੰਨੇ ਲੋਕ ਇਕੱਠੇ ਹੋਏ ਸੀ ਔਰ ਟਾਈਮ 'ਚੋਂ ਟਾਈਮ ਕੱਢ ਕੇ ਮਿਲੇ ਸੀ। ਸ਼ਰਮਾ ਜੀ ਨੇ ਆਪਣੀਆਂ ਰੱਬ ਦੇ ਘਰ ਦੀਆਂ ਗੱਲਾਂ ਸੁਣਾਈਆਂ, ਬਹੁਤ ਸੁਣ ਕੇ ਆਨੰਦ ਆਇਆ, ਕਿਉਂਕਿ ਬਹੁਤ ਸੁਲਝੇ ਅਤੇ ਸਿਆਣੇ ਨੇਕ ਇਨਸਾਨ ਹੈ, ਧਾਰਮਿਕ ਕੰਮਾਂ 'ਚ ਉਚੇਚੇ ਤੌਰ 'ਤੇ ਹਿੱਸਾ ਲੈਣ ਵਾਲੇ ਇਨਸਾਨ ਹੈ ਔਰ ਵੱਧ ਚੜ੍ਹ ਕੇ ਦਾਨ ਦੇਣ ਵਾਲੇ ਇਨਸਾਨ ਹੈ, ਸਮਾਜ ਸੇਵੀ ਹੈ। ਸੁਪਨਾ ਹੈ ਐਮ ਐਲ ਏ ਬਣਨ ਦਾ, ਮਾਲਕ ਜਲਦੀ ਪੂਰਾ ਕਰੇ। ਸੋ ਫੇਰ ਅਸੀਂ ਸਾਰਿਆਂ ਨੇ ਫੇਰ ਸਟੇਜ ਦੇ ਉੱਪਰ ਆ ਕੇ ਸ਼ਰਮਾ ਜੀ ਨੂੰ ਬੁੱਕਾ ਭੇਟ ਕੀਤਾ, ਸ਼ਰਮਾ ਜੀ ਨੂੰ ਜਿੱਤ ਦੀ ਵਧਾਈ ਦਿੱਤੀ। ਸਾਰਿਆਂ ਨੇ ਗਰੁੱਪ ਫੋਟੋ ਖਿਚਾਈ ਅਤੇ ਫਿਰ ਅਸੀਂ ਚਾਹ ਪਾਣੀ ਪੀ ਕੇ ਆਪਣੇ ਆਪਣੇ ਘਰਾਂ ਨੂੰ ਪਰਤੇ।